Hello everyone, welcome back to my YouTube channel. I hope ਕਿ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ। ਤੇ ਅੱਜ ਦਾ ਵਲੌਗ ਮੇਰਾ ਹੈਗਾ ਜੀ, ਜਿਸ ਤਰ੍ਹਾਂ ਸਾਡੇ ਕੋਲ ਰਾਤ ਦੀ ਰੋਟੀ ਬਚੀ ਹੁੰਦੀ ਹੈ ਨਾ, ਤੇ ਅਸੀਂ ਉਹਨੂੰ ਜਾਂ ਤੇ ਸੁੱਟ ਦਈਦਾ ਆ ਤੇ ਜਾਂ ਨਾਰਮਲੀ ਗਰਮ ਕਰਕੇ ਖਾ ਲਈਦਾ, ਤੇ ਕਿਸੇ ਵੇਲੇ ਘਰ ਦੇ ਵਿੱਚ ਕੋਈ ਹੋਰ ਖਾਂਦਾ ਵੀ ਨਹੀਂਗਾ। ਉਹਨੂੰ ਅਸੀਂ ਕਿਹੜੇ ਢੰਗ ਦੇ ਨਾਲ ਬਣਾ ਕੇ ਜਾਂ ਖੁਦ ਕਿੱਦਾਂ ਬਣਾ ਕੇ ਖਾ ਸਕਦੇ ਹਾਂ, ਉਹਨੂੰ ਅਸੀਂ ਕਿਵੇਂ ਮਤਲਬ ਵਧੀਆ ਢੰਗ ਨਾਲ ਚਾਹ ਨਾਲ, ਦਹੀਂ ਨਾਲ ਵੀ ਖਾ ਸਕਦੇ ਹਾਂ, ਅੱਜ ਤੁਹਾਨੂੰ ਅਸੀਂ ਉਹ ਦੱਸਣ ਜਾ ਰਹੇ ਹਾਂ। ਤੇ ਉਸ ਤੋਂ ਪਹਿਲਾਂ ਕਿ ਮੈਂ ਦੋ ਰੋਟੀਆਂ ਲਈਆਂ ਹੋਈਆਂ, ਇਹ ਰਾਤ ਦੀਆਂ ਬਚੀਆਂ ਸੀਗੀਆਂ ਤੇ ਸੁੱਟਣੀਆਂ ਕਿਉਂ, ਅਸੀਂ ਖਾ ਸਕਦੇ ਹਾਂ। ਤੇ ਇਹਨਾਂ ਵਾਸਤੇ ਮੈਂ ਲਿਆ ਹੋਇਆ ਜੀ ਦੋ ਚਮਚ ਵੱਡੇ ਬੇਸਨ ਦੇ, ਤੇ ਇਹਦੇ ਵਿੱਚ ਮੈਂ ਮਿਕਸ ਕਰਨ ਲੱਗੀ ਹਾਂ ਜੀ ਬਿਲਕੁਲ ਛੋਟਾ ਜਿਹਾ ਪਿਆਜ਼ ਕੱਟਿਆ ਹੋਇਆ ਆ, ਨਾਲ ਹਰੀ ਮਿਰਚ ਕੱਟੀ ਆ ਤੇ ਵਿੱਚ ਬਰੀਕ ਜਿਹਾ ਧਨੀਆ ਵੀ ਕੱਟ ਲਿਆ ਹੋਇਆ ਮੈਂ। ਹੁਣ ਅਸੀਂ ਇਹਦੇ ਵਿੱਚ ਪਾ ਦੇਵਾਂਗੇ। ਟੇਸਟ ਵਾਸਤੇ ਤੁਸੀਂ ਕੋਈ ਵੀ ਚੀਜ਼ ਇਹਦੇ 'ਚ ਐਡ ਕਰ ਸਕਦੇ ਹੋ। ਹੁਣ ਅਸੀਂ ਇਹਦੇ 'ਚ ਪਾਵਾਂਗੇ ਬਿਲਕੁਲ ਚੁਟਕੀ ਕੁ ਜੀਰਾ, ਤੇ ਨਾਲ ਦੀ ਨਾਲ ਹੀ ਅਸੀਂ ਪਾਵਾਂਗੇ ਗਰਮ ਮਸਾਲਾ। ਨਮਕ ਪਾ ਦਾਂਗੇ ਜੀ ਟੇਸਟ ਅਨੁਸਾਰ, ਤੇ ਤੁਸੀਂ ਹੋਰ ਬਸ ਹਲਦੀ ਪਾ ਲਓ ਮਾੜੀ ਜੀ, ਜਰਾ ਜੀ ਹਲਦੀ ਕਲਰ ਲਈ, ਠੀਕ ਹੈ ਜੀ। ਨਾਲ ਹੀ ਅਸੀਂ ਪਾ ਦੇਣ ਲੱਗੇ ਹਾਂ ਜੀ ਕਸੂਰੀ ਮੇਥੀ, ਬਿਲਕੁਲ ਜਰਾ ਜੀ। ਤੇ ਮੈਂ ਵਿੱਚ ਪਾ ਦੇਣੀ ਨਾਲ ਹੀ ਚਿੱਲੀ ਫਲੇਕਸ, ਮੇਰੇ ਕੋਲ ਪਈ ਸੀਗੀ, ਉੱਪਰ ਹੀ ਡੁੱਲ ਗਈ। ਚਿੱਲੀ ਫਲੇਕਸ ਵੀ ਪਾਤੀ ਹੋਈ ਹੈ। ਹੁਣ ਮੈਂ ਇਹਦੇ 'ਚ ਹਲਕਾ ਜਿਹਾ ਪਾਣੀ ਪਾਵਾਂਗੀ। ਪਾਣੀ ਪਾ ਕੇ ਤੇ ਅਸੀਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਜਿਸ ਤਰ੍ਹਾਂ ਅਸੀਂ ਆਮਲੇਟ ਬਣਾਉਂਦੇ ਆ, ਸੇਮ ਉਸੇ ਤਰੀਕੇ ਦੇ ਨਾਲ ਇਹਨੂੰ ਅਸੀਂ ਬਣਾ ਲਿਆ। ਬਹੁਤ ਜ਼ਿਆਦਾ ਪਤਲਾ ਨਹੀਂ ਕਰਨਾ ਜੀ ਇਹਨੂੰ ਅਸੀਂ। ਬਸ ਸਾਡਾ ਬਣ ਕੇ ਬੈਟਰ ਬਿਲਕੁਲ ਰੈਡੀ ਹੋ ਗਿਆ ਹੋਇਆ। ਤੇ ਚਲੋ ਹੁਣ ਗੈਸ ਦੇ ਉੱਪਰ ਤਵਾ ਰੱਖਦੇ ਹਾਂ। ਇੱਧਰ ਅਸੀਂ ਤਵਾ ਰੱਖ ਲਿਆ ਹੋਇਆ ਤੇ ਗੈਸ ਨੂੰ ਕਰਾਂਗੇ ਔਨ। ਜ਼ਿਆਦਾ ਹਾਈ ਫਲੇਮ ਨਹੀਂ ਰੱਖਣਾ ਅਸੀਂ। ਉਧਰ ਸਾਡਾ ਤਵਾ ਗਰਮ ਹੁੰਦਾ ਪਿਆ ਤੇ ਇੱਧਰ ਅਸੀਂ ਆਪਣੀ ਜਿਹੜੀ ਰੋਟੀ ਆ ਉਹਨੂੰ ਰੈਡੀ ਕਰ ਲਾਂਗੇ ਜੀ। ਬਸ ਇੰਨਾ ਕੁ ਤੁਸੀਂ ਇਹਨੂੰ ਥਿਕ ਰੱਖਣਾ ਆ, ਜ਼ਿਆਦਾ ਲਿਕੁਇਡ ਕਰੋਗੇ ਤੇ ਫਿਰ ਲੱਗੇਗਾ ਨਹੀਂ ਰੋਟੀ ਦੇ ਉੱਪਰ ਸਹੀ ਢੰਗ ਨਾਲ ਨਾ। ਇਦਾਂ ਦੀ ਤੁਸੀਂ ਰੋਟੀ ਬਣਾ ਕੇ ਖਾ ਕੇ ਜ਼ਰੂਰ ਦੇਖਿਓ। ਜਿਵੇਂ ਅਸੀਂ ਗੋਭੀ ਵਾਲੀ, ਆਲੂ ਵਾਲੀ ਰੋਟੀ ਖਾਂਦੇ ਆ ਨਾ, ਉਹਦੇ ਤੋਂ ਕਿਤੇ ਮਸਤ ਰੋਟੀ ਬਣਦੀ ਹੈ, ਬਹੁਤ ਜ਼ਿਆਦਾ ਟੇਸਟੀ।
ਕਈ ਵਾਰ ਤੁਸੀਂ ਐਵੇਂ ਕਰੋਗੇ ਕਿ ਤਾਜ਼ੀ ਰੋਟੀ ਬਣਾ ਕੇ ਵੀ ਇਦਾਂ ਕਰਕੇ ਖਾਣ ਨੂੰ ਦਿਲ ਕਰਦਾ ਕਿ ਜ਼ਰੂਰੀ ਨਹੀਂ ਹੈ ਬਈ ਰੋਟੀ ਤੇ ਹੀ ਅਸੀਂ ਲਾ ਸਕਦੇ ਹਾਂ, ਤੁਸੀਂ ਤਾਜ਼ੀ ਰੋਟੀ ਪਕਾ ਕੇ ਵੀ ਐਵੇਂ ਕਰ ਸਕਦੇ ਹੋ। ਠੀਕ ਹੈ ਜੀ, ਸਾਡਾ ਦੇਖੋ ਜੀ ਵੇਸਣ ਉੱਪਰ ਲੱਗ ਕੇ ਰੈਡੀ ਹੋ ਗਿਆ ਹੋਇਆ। ਹੁਣ ਅਸੀਂ ਤਵੇ ਦੇ ਉੱਤੇ ਪਾਵਾਂਗੇ। ਗੈਸ ਦਾ ਫਲੇਮ ਅਸੀਂ ਬਿਲਕੁਲ ਘੱਟ ਕਰ ਲਿਆ ਹੋਇਆ ਤੇ ਇਹਨੂੰ ਹਲਕਾ ਗਰੀਸ ਕਰ ਲਾਂਗੇ ਜੀ। ਤੇ ਹੁਣ ਅਸੀਂ ਰੋਟੀ ਨੂੰ ਉਲਟਾ ਕਰਕੇ ਜਿਹੜਾ ਆ ਉਹਨੂੰ ਪਾ ਦੇਣਾ ਆ, ਬਸ ਐਵੇਂ। ਬਸ ਇਹਨੇ ਹੁਣ ਹਲਕਾ ਜਿਹਾ ਬਰਾਊਨ ਹੋਣਾ ਆ, ਫਿਰ ਅਸੀਂ ਇਹਨੂੰ ਪਲਟਾਂਗੇ। ਹੁਣ ਅਸੀਂ ਇਹਨੂੰ ਪਲਟ ਦਾਂਗੇ ਜੀ। ਦੇਖੋ ਜਿਸ ਤਰ੍ਹਾਂ ਨਾ ਆਮਲੇਟ ਬਣਿਆ ਹੁੰਦਾ, ਸੇਮ ਉਸੇ ਤਰੀਕੇ ਦੇ ਨਾਲ ਸਾਡੀ ਰੋਟੀ ਜਿਹੜੀ ਹੈ ਬਣ ਕੇ ਤਿਆਰ ਹੋ ਗਈ ਹੋਈ ਹੈ। ਇਹਨੂੰ ਹੌਲੀ ਹੌਲੀ ਹੁਣ ਪਕਾ ਲਾਂਗੇ ਦੋਨਾਂ ਸਾਈਡਾਂ ਤੋਂ, ਫਿਰ ਦੁਬਾਰਾ ਤੋਂ ਇੱਧਰ ਵੀ ਚੰਗੀ ਤਰ੍ਹਾਂ ਇਹਨੂੰ ਬਰਾਊਨ ਕਰ ਲਾਂਗੇ। ਬਸ ਜੀ ਸਾਡੀ ਰੋਟੀ ਬਣ ਕੇ ਰੈਡੀ ਹੈ ਜੀ। ਦੇਖੋ ਬਿਲਕੁਲ ਰੋਟੀ ਪੱਕ ਗਈ ਹੋਈ ਹੈ। ਦੂਸਰੀ ਸਾਈਡ ਤੋਂ ਤੇ ਪਹਿਲਾਂ ਹੀ ਪੱਕੀ ਹੋਈ ਸੀ ਤੇ ਇਸ ਸਾਈਡ ਵੀ ਪੱਕ ਗਈ ਹੋਈ। ਤੁਸੀਂ ਚਾਹੋ ਤੇ ਦੂਸਰੀ ਸਾਈਡ ਵੀ ਚੰਗੀ ਤਰ੍ਹਾਂ ਇਹਨੂੰ ਮਤਲਬ ਲਾ ਕੇ ਘਿਓ ਤੇ ਚੰਗੀ ਤਰ੍ਹਾਂ ਗਰਮ ਕਰ ਸਕਦੇ, ਹੋਰ ਰਾੜ ਸਕਦੇ ਆ, ਉਹ ਤੁਹਾਡੀ ਆਪਣੀ ਇੱਛਾ ਆ। ਤੇ ਅਸੀਂ ਇੱਧਰਲੀ ਸਾਈਡ ਹੀ ਲਗਾਇਆ ਸੀ। ਬਸ ਬਸ ਜੀ ਸਾਡੀ ਰੋਟੀ ਬਣ ਕੇ ਬਿਲਕੁਲ ਤਿਆਰ ਆ। ਤੁਸੀਂ ਰੈਸਪੀ ਜ਼ਰੂਰ ਟਰਾਈ ਕਰਿਆ ਕਰੋ। ਮਿਲਦੇ ਕਿਸੇ ਨੈਕਸਟ ਵਲੌਗ ਨਾਲ। Thank you.